ਮੈਂ ਪ੍ਰਧਾਨ ਮੰਤਰੀ ਦਾ ਬਿਆਨ ਸੁਣ ਰਿਹਾ ਸੀ ਕਹਿੰਦੇ ਮੈਂ ਸਿੱਖ ਧਰਮ ਵਾਰੇ ਬੜਾ ਕੁਝ ਕੀਤਾ ਕਰਤਾਰਪੁਰ ਕਾਰੀਡੋਰ ਲਿਆਂਦਾ ਜੇ ਜੇ 60 ਸਾਲ ਪਹਿਲੇ ਸਾਡੀ ਸਰਕਾਰ ਹੁੰਦੀ ਤੇ ਅਸੀਂ ਜਾਨ ਨਹੀਂ ਦੇਣਾ ਸੀ ਮੈਂ ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਕਰਦਾ ਕਿ ਜਿਹੜੇ ਤੁਸੀਂ ਸਾਡੇ ਹੁਣ ਗੁਰੂ ਘਰ ਹੈ ਉਹ ਤਾਂ ਤੁਸੀਂ ਕਬਜ਼ੇ ਹੋ ਗਏ ਹੋ ਸਾਡਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਰਐਸਐਸ ਦੇ ਕਬਜ਼ੇ ਕਰਾਤੀ ਕਿਉਂ ਨਾ ਪਹਿਲੇ ਉਹ ਛੱਡੋ ਦੀ ਤੇ ਆਰਐਸਐਸ ਕਾਬਜ ਹੋ ਗਈ ਹੈ ਉਹ ਕਿਉਂ ਨਹੀਂ ਛੱਡਦੇ ਪਟਨਾ ਸਾਹਿਬ ਤੇ ਕਾਬਜ ਹੋ ਗਈ ਹੈ ਉਹ ਵੀ ਇਹਨਾਂ ਨੇ ਕਰਾਇਆ ਆ ਜਿਹੜੇ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਕਮੇਟੀ ਪਹਿਲੀ ਵਾਰ ਅੰਗਰੇਜ਼ ਨਹੀਂ ਤੋੜ ਸਕੇ ਇਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਕਰਤਾ ਉੱਥੇ ਆਰਐਸਐਸ ਪਠਾਤੀ ਹੈ ਆ ਜਿਹੜੇ ਲੋਕ ਮੈਂ ਖੋਰ ਵੀ ਕਹਿਣਾ ਚਾਹਣਾ ਹੈ ਕਈ ਲੋਕ ਚੋਲਾ ਪਾ ਕੇ ਉਤੋਂ ਗਾਤਰਾ ਪਾ ਕੇ ਦਿਖਾਉਣਗੇ ਕਿ ਅਸੀਂ ਜਾਦੇ ਪੰਥਕਾਂ ਹੈ ਤੇ ਉਹਨਾਂ ਦਾ ਨਿਸ਼ਾਨਾ ਕੋਈ ਕਾਂਗਰਸ ਨਹੀਂ ਉਹਨਾਂ ਦਾ ਨਿਸ਼ਾਨਾ ਕੋਈ ਆਪ ਨਹੀਂ ਕੋਈ ਭਾਜਪਾ ਨਹੀਂ ਉਹਨਾਂ ਦਾ ਨਿਸ਼ਾਨਾ ਕਾਲੀ ਦਲਾ ਹੈ ਕਿਉਂਕਿ ਇਹ ਲੋਕ ਅ ਸਾਰੇ ਲੋਕ ਏਜੰਸੀਆਂ ਦੇ ਬੰਦੇ ਹੈ ਨਿਸ਼ਾਨਾ ਇੱਕੋ ਇੱਕ ਹੈ ਕਿ ਥੋੜੀ ਮਾਂ ਪਾਰਟੀ ਨੂੰ ਤਕੜਾ ਕਮਜ਼ੋਰ ਕਰਨਾ ਹੈ ਤੁਸੀਂ ਧਿਆਨ ਸਿੰਘ ਮੰਡ ਦੇਖ ਲਓ ਤੁਸੀਂ ਜਸਪੀਰ ਰੋਡੇ ਦੇਖ ਲਓ ਤੁਸੀਂ ਦਾदूਵਾਲ ਦੇਖ ਲਓ ਸਾਰੇ ਆਰਐਸਐਸ ਤੇ ਏਜੰਸੀਆਂ ਦੇ ਨਾਲ ਰਲ ਕੇ ਅਕਾਲੀ ਦੰਦ ਦੇ ਖਿਲਾਫ ਇਸ ਇਲੈਕਸ਼ਨ 'ਚ ਵੀ ਚੱਲੇ ਆ ਕਿਉਂ ਉਹਨਾਂ ਨੂੰ ਹੁਕਮ ਆਇਆ ਹੈ ਕਿ ਅਕਾਲੀ ਦੰਦ ਨੂੰ ਹਰਾਉਣਾ ਹੈ ਆਪਣੀ ਕੌਮ ਦੀ ਪਾਰਟੀ ਜਥੇਬੰਦ ਨੂੰ ਤਗੜਾ ਨਹੀਂ ਹੋਣ ਦੇਣਾ ਐਜੀ ਹਾਲਾਤ ਬਣਾਤੀ ਹੈ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਪੰਜਾਬ ਨੂੰ ਬਚਾ ਲਓ ਤੁਸੀਂ ਬਚਾ ਸਕਦੇ ਹੋ